ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਗੁਰਜਿੰਦਰ ਸਿੰਘ ਢਿੱਲੋਂ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦੇ, ਜਿਸ ਤੋਂ ਬਾਅਦ ਵੱਡੇ ਸਵਾਲਾਤ ਖੜੇ ਹੋ ਜਾਂਦੇ। ਕੀ ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਜਲਦੀ ਹੋ ਜਾਏਗੀ? ਸੀਐਮ ਭਗਵੰਤ ਮਾਨ ਕਿਉਂ ਖਾਮੋਸ਼ ਹੈ ਇਸ ਮੁਲਾਕਾਤ? ਬਾਬਾ ਗੁਰਜਿੰਦਰ ਸਿੰਘ ਢਿੱਲੋਂ ਦੀ ਤਾਕਤ ਅਸਰ ਦਿਖਾ ਗਈ। ਇਹਨਾਂ ਸਵਾਲਾਂ ਦੇ ਜਵਾਬ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਜੇਲੋਂ ਬਾਹਰ ਆ ਰਹੇ ਨੇ। ਯਾਨੀ ਗੁਰਿੰਦਰ ਸਿੰਘ ਢਿੱਲੋਂ ਨੇ ਜਦੋਂ ਦੀ ਮੁਲਾਕਾਤ ਕੀਤੀ ਹੈ, ਪੂਰੇ ਪੰਜਾਬ ਭਰ ਦੇ ਅੰਦਰ ਤਹਿਲਕਾ ਮਚ ਚੁੱਕਿਆ ਸੀ। ਪਰ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ, ਉਹਨਾਂ ਦੀ ਅੱਜ ਮੈਂ ਤੁਹਾਨੂੰ ਪਾਵਰ ਦਾ ਨਮੂਨਾ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੁੱਪ ਕਿਉਂ ਨੇ, ਇੱਕ ਤਾਂ ਬਹੁਤ ਵੱਡਾ ਸਵਾਲ ਇਹ ਹੈ। ਪਰ ਗੁਰਿੰਦਰ ਸਿੰਘ ਢਿੱਲੋਂ ਮਜੀਠੀਏ ਨੂੰ ਜੇਲੋਂ ਬਾਹਰ ਲਿਆਉਣ ਜਾ ਰਹੇ ਨੇ। ਔਰ ਬਹੁਤ ਵੱਡੀ ਖਬਰ ਦੇ ਨਾਲ ਇੱਕ ਹੋਰ ਪਰਦਾ ਵੀ ਮੈਂ ਤੁਹਾਡੇ ਸਾਹਮਣੇ ਚੱਕੂੰਗਾ ਕਿ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਪਹਿਲਾਂ ਤੋਂ, ਸ਼ੁਰੂਆਤ ਤੋਂ, ਜਾਨੀ ਜਦੋਂ ਦਾ Bikram Singh Majithia ਗ੍ਰਿਫਤਾਰ ਕੀਤਾ ਸੀ, ਉਸੇ ਦਿਨ ਤੋਂ ਦਸ ਰਿਸ਼ਤੇਦਾਰਾਂ ਦੀ ਲਿਸਟ Bikram Singh Majithia ਨੇ ਆਲਰੇਡੀ ਜੇਲਰ ਨੂੰ ਦਿੱਤੀ ਸੀ। ਪਰ ਟੌਪ ਤੇ ਕਿਹਦਾ ਨਾਮ ਸੀ? ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ। ਯਾਨੀ ਪੰਜਾਬ ਦੇ ਅੰਦਰ ਇਹ ਕਿਸੇ ਨੇ ਨਹੀਂ ਸੋਚਿਆ ਸੀ ਕਿ ਬਿਆਸ ਦੇ ਮੁਖੀ ਇੱਕ ਵੱਡੇ ਤਸਕਰ ਨੂੰ ਪੰਜਾਬ ਦੇ ਅੰਦਰ ਛਡਵਾ ਕੇ ਲੈ ਕੇ ਆਉਣਗੇ ਔਰ ਅਕਾਲੀ ਦਲ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਮਦਦ ਕਰਨ ਜਾ ਰਹੇ ਨੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ, ਇਹ ਖਬਰ ਵੀ ਮੈਂ ਤੁਹਾਡੇ ਸਾਹਮਣੇ ਦਿਖਾਊਂਗਾ। ਔਰ ਉਸ ਤੋਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਲਿਸਟ ਦੇ ਵਿੱਚ ਟੌਪ ਤੇ ਨਾਮ ਆਉਣਾ, ਇਹ ਖਬਰ ਦਿਖਾਵਾਂਗੇ। ਔਰ Bikram Majithia ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਿਵੇਂ ਲੈ ਕੇ ਆਉਂਦੇ ਨੇ, ਇਹ ਵੀ ਇੱਕ ਬਹੁਤ ਵੱਡੀ ਖਬਰ ਆਪਣੇ ਆਪ ਦੇ ਵਿੱਚ, ਕਿਉਂਕਿ ਦੂਜੇ ਪਾਸੇ ਪੰਜਾਬ ਦੇ ਹੀ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਕਹਿੰਦਾ ਜੀ Bikram Singh Majithia ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਹੁਣ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੁੱਪ ਕਿਉਂ ਨੇ ਇਸ ਮਾਮਲੇ ਤੇ? ਗੁਰਿੰਦਰ ਸਿੰਘ ਢਿੱਲੋਂ ਤੇ ਉਹਨਾਂ ਦਾ ਬਿਆਨ ਕਿਉਂ ਨਹੀਂ ਆਇਆ? ਸਭ ਤੋਂ ਵੱਡਾ ਸਵਾਲ ਇਹ ਵੀ ਤੁਹਾਡੇ ਸਾਹਮਣੇ ਧਰਾਂਗੇ। ਔਰ ਉਸ ਤੋਂ ਬਾਅਦ Bikram Singh Majithia ਜੇਲੋਂ ਬਾਹਰ ਕਿਵੇਂ ਆ ਸਕਦੇ ਨੇ, ਕਿਉਂਕਿ ਪੇਚ ਹੈ ਜਿਹੜਾ ਉਹ ਬਿਲਕੁਲ ਫਸ ਚੁੱਕਿਆ। ਖਬਰ ਬੜੀ ਅਹਿਮ ਹੈ, ਇਸ ਨੂੰ ਸ਼ੇਅਰ ਵੀ ਕਰ ਦੇਣਾ, ਕਿਉਂਕਿ ਪੰਜਾਬ ਦੇ ਅੰਦਰ Bikram Singh Majithia ਨੂੰ ਲੈ ਕੇ ਬਹੁਤ ਸਾਰੇ ਲੋਕ ਸੁਣਨਾ ਚਾਹੁੰਦੇ ਨੇ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਮੁਲਾਕਾਤ ਤਾਂ ਕਰ ਆਏ ਨੇ, ਪਰ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਵੀ ਬਾਹਰ ਲੈ ਕੇ ਆਉਣਗੇ, ਇਹ ਕਿਸੇ ਨੇ ਨਹੀਂ ਸੋਚਿਆ ਸੀ। ਪਰ ਹੁਣ ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਲੋਕਾਂ ਦੀਆਂ ਵੀ ਨੇ। ਪਹਿਲਾਂ ਮੈਂ ਤੁਹਾਨੂੰ ਉਹ ਵੀਡੀਓ ਸੁਣਾਉਂਗਾ ਜਿਹਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਦਾ ਟੌਪ ਤੇ ਨਾਮ ਕਿਵੇਂ ਆ ਜਾਂਦਾ। ਯਾਨੀ Bikram Majithia ਨੇ ਉਸੇ ਦਿਨ ਤੋਂ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਦੇ ਨਾਲ ਚੱਲੀ ਹੈ। ਯਾਨੀ ਕਿਸੇ ਨੂੰ ਭਣਕ ਤੱਕ ਨਹੀਂ ਸੀ ਕਿ ਇਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਇਨਵੋਲਵ ਨੇ। ਯਾਨੀ ਵਿੱਚ ਤਾਂ ਲੋਕ ਕਹਿ ਰਹੇ ਨੇ, ਕਹਿੰਦੇ ਜੀ ਚਿੱਟੇ ਦੀ ਤਸਕਰੀ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦਾ ਜੀ ਪੈਸਾ ਜਾਂਦਾ ਸੀ। ਉਹ ਗੱਲ ਬਾਅਦ ਦੇ ਵਿੱਚ ਕਰਦੇ ਆ, ਪਹਿਲਾਂ ਖਬਰ ਸੁਣ ਲਓ। ਗੁਰਿੰਦਰ ਸਿੰਘ ਢਿੱਲੋ ਮਜੀਠੀਆ ਨੂੰ ਕਿਵੇਂ ਲਿਆ ਸਕਦੇ ਨੇ, ਸੁਣੋ।
ਇਹ ਜਿਹੜਾ ਬਾਬਾ ਗੁਰਿੰਦਰ ਸਿੰਘ ਮਿਲਣ ਗਏ, ਅਖਬਾਰਾਂ ਨੇ ਝੂਠੀ ਖਬਰ ਲਾਈ ਹੈ ਕਿ ਉਹਨਾਂ ਨੂੰ ਮਿਲਣ ਨਹੀਂ ਦੇ ਰਹੇ ਸੀ। ਜਿਹੜਾ ਖਰੀਦਿਆ ਹੋਇਆ ਮੀਡੀਆ ਬਾਦਲਾਂ ਦਾ, ਉਸ ਨੇ ਸਰਕਾਰ ਨੂੰ ਬਦਨਾਮ ਕਰਨ ਲਈ ਝੂਠੀ ਖਬਰ ਲਾਈ ਹੈ। ਠੀਕ ਹੈ, ਪੰਜ ਛੇ ਜਿਹੜੇ ਅਕਾਲੀ ਜੁੰਡਲੀ ਦੇ ਮੈਂਬਰ ਹਨ, ਸਾਬਕਾ ਮੰਤਰੀ, ਉਹਨਾਂ ਨੂੰ ਜੇਲ੍ਹ ਵਾਲਿਆਂ ਨੇ ਨਹੀਂ ਮਿਲਣ ਦਿੱਤਾ। ਸੋ ਬਾਬਾ ਗੁਰਿੰਦਰ ਸਿੰਘ ਦਾ ਨਾਂ ਜਿਹੜੇ ਦਸ ਰਿਸ਼ਤੇਦਾਰਾਂ ਦੀ ਲਿਸਟ Bikram Majithia ਨੇ ਜੇਲਰ ਨੂੰ ਦਿੱਤੀ ਹੈ ਕਿ ਮੇਰੇ ਰਿਸ਼ਤੇਦਾਰ ਮੈਨੂੰ ਮਿਲਣ ਆ ਸਕਦੇ, ਉਹਨਾਂ ਵਿੱਚ ਟੌਪ ਤੇ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ, ਮੁਖੀ ਡੇਰਾ ਬਿਆਸ ਰਾਧਾ ਸੁਆਮੀ। ਸੋ ਇਹ ਸਵਾਲ ਉੱਠਦਾ ਹੈ ਕਿ ਇਹਨਾਂ ਨੂੰ ਇੱਕ ਜਿਹੜਾ ਦੋਸ਼ਾਂ ਅੰਦਰ ਘਿਰਿਆ ਹੋਇਆ, ਸੰਗੀਨ ਦੋਸ਼ਾਂ ਦਾ, ਉਹਨੂੰ ਮਿਲਣ ਦੀ ਲੋੜ ਕੀ ਸੀ?
ਤਾਂ ਸੁਣ ਲਿਆ ਪੰਜਾਬ ਵਾਲੇ, ਬਹੁਤ ਸਾਰੀਆਂ ਵੀਡੀਓ ਐਸੀਆਂ ਚੱਲ ਰਹੀਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ, ਯਾਨੀ ਬਹੁਤ ਵੱਡੇ ਤਸਕਰ ਨੂੰ, ਬਾਬਾ ਗੁਰਿੰਦਰ ਸਿੰਘ ਢਿੱਲੋ ਆਖਰ ਮਿਲਣ ਕਿਉਂ ਜਾਂਦੇ ਨੇ? ਕਹਿੰਦੇ ਜੀ ਰਿਸ਼ਤੇਦਾਰੀ ਹੈ। ਚਲੋ ਰਿਸ਼ਤੇਦਾਰੀ ਇੱਕ ਪਾਸੇ ਹੈ, ਪਰ ਆਪਣੇ ਆਪ ਦੇ ਵਿੱਚ ਗੁਰਿੰਦਰ ਸਿੰਘ ਢਿੱਲੋ ਵੀ ਇੱਕ ਬਹੁਤ ਵੱਡਾ ਨਾਮ, ਯਾਨੀ ਉਹਨਾਂ ਦੇ ਨਾਲ ਬਹੁਤ ਸਾਰੀਆਂ ਸੰਗਤਾਂ ਜੁੜੀਆਂ ਸੀ, ਪਰ ਸੰਗਤਾਂ ਨੂੰ ਵੀ ਬੁੱਧੂ ਬਣਾ ਕੇ ਰੱਖ ਦਿੱਤਾ ਗੁਰਿੰਦਰ ਸਿੰਘ ਢਿੱਲੋ ਨੇ। ਯਾਨੀ ਪਹਿਲੇ ਹੀ ਅਨਾਉਂਸਮੈਂਟ ਡੇਰੇ ਦੇ ਵਿੱਚੋਂ ਹੁੰਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਜਾਵਾਂਗੇ, ਤਾਂ ਉੱਥੇ ਆਪਣੇ ਸਮਰਥਕ ਪਹਿਲਾਂ ਹੀ ਪਹੁੰਚਾ ਦਿੱਤੇ। ਨਹੀਂ ਕਿਸੇ ਨੂੰ ਕੀ ਪਤਾ ਹੈ ਕਿ ਗੁਰਿੰਦਰ ਸਿੰਘ ਢਿੱਲੋ ਅੱਜ ਕਿੱਥੇ ਜਾ ਰਹੇ ਨੇ। ਜੇਕਰ ਗੁਪਤ ਰੂਪ ਦੇ ਵਿੱਚ ਇਹ ਮਾਮਲਾ ਹੁੰਦਾ ਤਾਂ ਇੱਕ ਖਬਰ ਇਹ ਵੀ ਹੈ ਕਿ ਭਾਈ ਫਿਰ ਆਪਣੇ ਸਮਰਥਕਾਂ ਨੂੰ ਇਹ ਨਹੀਂ ਪਤਾ ਲੱਗਦਾ ਸੀ ਕਿ ਗੁਰਿੰਦਰ ਸਿੰਘ ਢਿੱਲੋ ਜੇਲ੍ਹ ਦੇ ਵਿੱਚ ਜਾ ਰਹੇ ਨੇ ਨਾਭਾ ਦੇ। ਔਰ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਉੱਡ ਰਹੀਆਂ ਨੇ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਗੁਰਿੰਦਰ ਸਿੰਘ ਢਿੱਲੋ ਜੇਲ੍ਹੋਂ ਬਾਹਰ ਲੈ ਕੇ ਆਉਣਗੇ। ਇਹ ਕੋਈ ਬਹੁਤੀ ਵੱਡੀ ਗੱਲ ਵੀ ਨਹੀਂ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਕਿਉਂ ਨਹੀਂ ਆਈ? ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਵੀ ਚੱਲ ਰਹੀ ਹੈ। ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਚੁੱਪ ਕਿਉਂ ਹੈ, ਇਸ ਮੁੱਦੇ ਪ੍ਰਤੀ ਬੋਲੇ ਕਿਉਂ ਨਹੀਂ? ਕਿਉਂਕਿ ਸਰਕਾਰੀ ਸੰਤ ਇੱਕ ਪਾਸੇ ਪੰਜਾਬ ਦੇ ਲੋਕ ਕਹਿ ਰਹੇ ਨੇ ਗੁਰਿੰਦਰ ਸਿੰਘ ਢਿੱਲੋਂ ਨੂੰ, ਕਹਿੰਦੇ ਉਹ ਸਰਕਾਰੀ ਸੰਤ ਹੈ, ਯਾਨੀ ਰਾਜਨੇਤਾ ਬਣਨਾ ਚਾਹੁੰਦੇ ਆ, ਬਣ ਹੀ ਚੁੱਕੇ ਨੇ, ਕਿਉਂਕਿ ਅਕਸਰ ਤੁਸੀਂ ਵੇਖਿਆ ਬਹੁਤ ਸਾਰੇ ਲੀਡਰ ਨੇ ਅਕਾਲੀ ਦਲ ਦੀ ਬਹੁਤ ਸਾਰੀ ਹੁਣ ਮਦਦ ਕਰਨਗੇ ਸਰਕਾਰ ਬਣਾਉਣ ਦੇ ਵਿੱਚ, ਇਹ ਵੀ ਲੋਕਾਂ ਨੂੰ ਭੜਕ ਲੱਗ ਚੁੱਕੀ ਹੈ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਸਭ ਤੋਂ ਵੱਡੀ ਖਬਰ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਯਾਨੀ Bikram Singh Majithia ਨੂੰ ਜੇਲੋਂ ਕਦੇ ਹੀ ਬਾਹਰ ਨਹੀਂ ਆਉਣ ਦੇਣਗੇ, ਚਾਹੇ ਬਾਬਾ ਜੋ ਮਰਜ਼ੀ ਜ਼ੋਰ ਲਾ ਲਵੇ, ਚਾਹੇ ਸੰਤ ਸਰਕਾਰੀ ਜਿੰਨਾ ਮਰਜ਼ੀ ਜ਼ੋਰ ਲਾਵੇ, ਜਾਂ ਬਾਦਲਾਂ ਨੇ ਬਹੁਤ ਵੱਡਾ ਤੀਰ ਚਲਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਬਿਆਸ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਜਨਤਾ ਜੁੜੀ ਹੈ ਤੇ ਇੱਥੇ ਆ ਕੇ ਮੁੱਖ ਮੰਤਰੀ ਸਾਹਿਬ ਢਿੱਲੇ ਪੈ ਜਾਣਗੇ, ਪਰ ਨਹੀਂ, ਕਿਉਂਕਿ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ, ਤਾਂ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਆਪ ਡਿੱਗ ਜਾਣਾ ਜੇਕਰ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੇ ਦਿੱਤਾ। ਤਾਂ ਬਹੁਤੇ ਸਾਥੀਆਂ ਨੇ ਖਬਰਾਂ ਇਹ ਵੀ ਲਾ ਦਿੱਤੀਆਂ ਨੇ, ਕਹਿੰਦੇ ਜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਜੇਲ੍ਹ ਅਧਿਕਾਰੀਆਂ ਨੇ, ਜੇਲਰ ਸਾਹਿਬ ਨੇ ਔਰ ਪ੍ਰਸ਼ਾਸਨ ਨੇ ਕਹਿੰਦੇ ਜੀ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ, ਪਰ ਇਹ ਬਿਲਕੁਲ ਝੂਠੀ ਖਬਰ ਹੈ। ਪਰਮਿਸ਼ਨ ਕਿਹਦੀ ਹੈ? ਪੰਜਾਬ ਦੇ ਮੁੱਖ ਮੰਤਰੀ ਦੀ, ਤਾਂ ਕਿ ਡੇਰਾ ਬਿਆਸ ਦੇ ਨਾਲ ਜਿਹੜੀਆਂ ਸੰਗਤਾਂ ਜੁੜੀਆਂ ਨੇ ਉਹਨਾਂ ਦਾ ਦਿਲ ਨਾ ਟੁੱਟ ਜਾਏ। ਪਰ ਕਿਤੇ ਨਾ ਕਿਤੇ ਇੱਕ ਬਹੁਤ ਵੱਡੇ ਤਸਕਰ ਨੂੰ ਮਿਲਣਾ ਇੱਕ ਬਹੁਤ ਵੱਡਾ ਪਾਪ ਸੀ ਜਿਹੜਾ ਕਿ ਗੁਰਿੰਦਰ ਸਿੰਘ ਢਿੱਲੋਂ ਨੇ ਕੀਤਾ। ਉਹ ਰੱਬ ਨਹੀਂ ਹੈ, ਉਹਨਾਂ ਲੋਕਾਂ ਦਾ ਰੱਬ ਹੋਣਾ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਗੁਰੂ ਮੰਨਿਆ ਹੋਇਆ। ਪਰ ਬਾਣੀ ਦੇ ਵਿੱਚ ਇੱਕ ਪਾਸੇ ਇਹ ਵੀ ਲਿਖਿਆ, ਭਾਈ ਤੁਹਾਡਾ ਚੇਤਾ ਕਰਾ ਦਈਏ ਕਿ ਦੇਹਧਾਰੀ ਗੁਰੂ ਕਲਯੁਗ ਦੇ ਵਿੱਚ ਕਿਸੇ ਵੀ ਧਰਮ ਦੇ ਵਿੱਚ ਕਿਸੇ ਦਾ ਨਹੀਂ ਹੋਊਗਾ, ਤੇ ਫਿਰ ਇਹ ਕਿੱਥੋਂ ਆ ਗਏ ਬਾਈ? ਸੋ ਇਸ ਗੱਲਾਂ ਤੇ ਟਿੱਪਣੀ ਕਰਨੀ ਬਹੁਤੀ ਮੈਂ ਵਾਜਬ ਨਹੀਂ ਸਮਝਦਾ, ਪਰ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ, ਜਿਹੜਾ ਬੰਦਾ ਤੁਹਾਨੂੰ ਪਿੱਛੇ ਲਾ ਕੇ ਇੱਕ ਬਹੁਤ ਵੱਡੇ ਤਸਕਰ ਨੂੰ ਉਸ ਬੰਦੇ ਨੂੰ ਮਿਲਣ ਜਾਂਦਾ, ਉਸ ਬੰਦੇ ਦੀ ਮਦਦ ਕਰਦਾ, ਜਿਹੜਾ ਬੰਦਾ ਆਲਰੇਡੀ ਪੰਜਾਬ ਦੀਆਂ ਮਾਵਾਂ ਨੂੰ ਰਵਾ ਚੁੱਕਿਆ, ਪੰਜਾਬ ਦੀ ਨੌਜਵਾਨੀ ਖਤਮ ਕਰ ਚੁੱਕਿਆ, ਬਹੁਤ ਵੱਡੇ ਐਲੀਗੇਸ਼ਨ ਲੱਗੇ ਨੇ। ਫਿਰ ਉਹ ਬਾਦਲਾਂ ਦਾ ਨਾਲ ਨਾਲ ਰਿਸ਼ਤੇਦਾਰ ਦੇ ਹੋਣ ਦੇ ਨਾਲ ਨਾਲ ਚੇਲਾ ਵੀ ਹੈ Bikram Singh Majithia. ਤਾਂ ਬਾਦਲਾਂ ਨੇ ਸਿੱਖ ਕੌਮ ਦੀ ਪਿੱਠ ਦੇ ਉੱਤੇ ਛੁਰਾ ਮਾਰਿਆ, ਉਹ ਤੁਸੀਂ ਸਾਰੇ ਜਾਣਦੇ ਹੋ। ਕਿੰਨੇ ਵਾਰ ਗਲਤੀਆਂ ਮੰਨ ਲਈਆਂ ਅਕਾਲ ਤਖਤ ਸਾਹਿਬ ਤੇ, ਇਹ ਵੀ ਸਾਰੇ ਜਾਣਦੇ ਨੇ। ਕਿੰਨੇ ਵਾਰ ਭਾਂਡੇ ਮਾਂਜ ਦਿੱਤੇ ਨੇ, ਇਹ ਵੀ ਸਾਰੇ ਜਾਣਦੇ ਨੇ। ਕਿੰਨੇ ਵਾਰ ਜੁੱਤੀਆਂ ਝਾੜ ਦਿੱਤੀਆਂ ਨੇ, ਇਹ ਵੀ ਸਾਰੇ ਜਾਣਦੇ ਨੇ। ਅਕਸਰ ਵੱਡੇ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਬਹੁਤ ਸਾਰੇ ਵਾਰ ਮਾਫੀ ਮੰਗੀ ਗਈ ਆ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਜਾਣ ਬੁੱਝ ਕੇ ਉਸ ਤਸਕਰ ਦੀ ਪੁਸ਼ਤ ਪਨਾਹੀ ਕਰ ਰਹੇ ਆ ਜਿਹਨੂੰ ਪੂਰਾ ਪੰਜਾਬ ਨਕਾਰ ਚੁੱਕਿਆ। ਤਾਂ ਹੁਣ ਬਹੁਤੀਆਂ ਸੰਗਤਾਂ ਦਾ ਦਿਲ ਟੁੱਟ ਚੁੱਕਿਆ, ਪਿੱਛੇ ਵੀ ਹਟ ਚੁੱਕੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਡੇਰਾ ਬਿਆਸ ਦੇ ਮੁਖੀ ਬਾਬਾ ਗਜਿੰਦਰ ਸਿੰਘ ਢਿੱਲੋਂ ਜੇਲ੍ਹ ਦੇ ਵਿੱਚ Bikram Singh Majithia ਨੂੰ ਮਿਲਣ ਜਾਂਦੇ ਹੈਗੇ ਆ। ਉਸ Bikram Singh Majithia ਨੂੰ ਜਿਹੜਾ ਕਿ ਬਹੁਤ ਵੱਡਾ ਨਸ਼ੇ ਦਾ ਤਸਕਰ ਹੈਗਾ, ਜਿਸ ਤੋਂ ਬਾਅਦ ਵੱਡੇ ਸਵਾਲਾਤ ਖੜੇ ਹੋ ਜਾਂਦੇ ਹੈਗੇ ਕਿ ਹੁਣ ਬਿਕਰਮ ਸਿੰਘ ਮਜੀਠੀਆ ਜਲਦ ਬਾਹਰ ਆਉਣਗੇ ਔਰ ਸੀਐਮ ਭਗਵੰਤ ਮਾਨ ਕਿਉਂ ਖਾਮੋਸ਼ ਹੈਗੇ ਇਸ ਮੁਲਾਕਾਤ? ਬਾਬਾ ਗਜਿੰਦਰ ਸਿੰਘ ਢਿੱਲੋਂ ਦੀ ਜਿਹੜੀ ਤਾਕਤ ਹੈ, ਉਹ ਅਸਰ ਕਰ ਗਈ। ਬਾਬਾ ਗਜਿੰਦਰ ਸਿੰਘ ਢਿੱਲੋਂ ਜਿਹੜੇ ਹੈ, ਉਹਨਾਂ ਦੀ ਬੇਸ਼ੱਕ ਰਿਸ਼ਤੇਦਾਰੀ ਹੈ ਗਨੀਵ ਕੌਰ ਦੇ ਨਾਲ, ਲੇਕਿਨ ਇੱਕ ਹੋਰ ਚੀਜ਼ ਜਿਹੜੀ ਸਾਹਮਣੇ ਆਈ ਹੈ, ਜਿਹੜੀ ਪਤਾ ਚੱਲੀ ਹੈ, ਉਹ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਜਿਹੜੀ ਪ੍ਰਸ਼ਾਸਨ ਨੂੰ ਲਿਸਟ ਦਿੱਤੀ ਗਈ ਸੀਗੀ, ਮੁਲਾਕਾਤ ਜਿਹੜੇ ਕਰ ਸਕਦੇ ਹੈਗੇ ਆ ਬਿਕਰਮ ਸਿੰਘ ਮਜੀਠੀਆ ਦੇ ਨਾਲ, ਉਸ ਲਿਸਟ ਦੇ ਵਿੱਚ ਸਭ ਤੋਂ ਟੌਪ ਤੇ ਜਿਹੜਾ ਨਾਮ ਹੈਗਾ ਵਾ, ਉਹ ਬਾਬਾ ਗਜਿੰਦਰ ਸਿੰਘ ਢਿੱਲੋਂ ਦਾ, ਕਿਉਂਕਿ ਬਾਬਾ ਗਜਿੰਦਰ ਸਿੰਘ ਢਿੱਲੋਂ ਜਿਹੜੇ ਆ, ਉਹ ਸਿਆਸੀ ਅਸਰ ਰਸੂਖ ਰੱਖਦੇ ਹੈਗੇ ਆ। ਪ੍ਰਾਈਮ ਮਿਨਿਸਟਰ, ਗ੍ਰਹਿ ਮੰਤਰੀ, ਇਹ ਵੀ ਨਤਮਸਤਕ ਹੁੰਦੇ ਆ ਬਾਬਾ ਗਜਿੰਦਰ ਸਿੰਘ ਢਿੱਲੋਂ ਦੇ ਡੇਰੇ ਦੇ ਉੱਤੇ। ਸੰਗਤਾਂ ਦੇ ਵਿੱਚ ਚੱਕਰ ਲਾਏ ਜਾਂਦੇ ਹੈਗੇ ਆ, ਆਪਣੀ ਪਾਵਰ ਦਾ ਮੁਜ਼ਾਹਿਰਾ ਕੀਤਾ ਜਾਂਦਾ ਹੈਗਾ, ਜਾਂ ਦੂਸਰੇ ਲਫ਼ਜ਼ਾਂ 'ਚ ਇਹ ਕਿਹਾ ਜਾਵੇ ਕਿ ਬਾਬਾ ਗਜਿੰਦਰ ਸਿੰਘ ਢਿੱਲੋਂ ਸੰਗਤਾਂ ਨੂੰ ਆਪਣੀ ਸਿਆਸੀ ਪਾਵਰ ਦਿਖਾਉਂਦੇ ਆ, ਤੇ ਇਹ ਗਲਤ ਨਹੀਂ ਹੋਏਗਾ। ਲੇਕਿਨ ਹੁਣ ਉਸ ਪਾਵਰ ਦਾ ਇਸਤੇਮਾਲ ਜਦੋਂ ਬਾਬਾ ਗਜਿੰਦਰ ਸਿੰਘ ਢਿੱਲੋਂ ਨੇ ਬਿਕਰਮ ਸਿੰਘ ਮਜੀਠੀਆ ਵਾਸਤੇ ਕੀਤਾ, ਤੇ ਉਹਨਾਂ ਦੇ ਬਹੁਤ ਸਾਰੇ ਸਵਾਲ ਖੜੇ ਹੋ ਗਏ ਕਿ ਬਾਬਾ ਗਜਿੰਦਰ ਸਿੰਘ ਢਿੱਲੋਂ ਕਿਉਂ ਇਸ ਨਸ਼ਾ ਤਸਕਰ ਨੂੰ ਮਿਲਣ ਵਾਸਤੇ ਗਏ? ਕਿ ਜਿਹੜਾ ਨਸ਼ਾ ਤਸਕਰੀ ਦਾ ਕੰਮ ਚੱਲ ਰਿਹਾ ਸੀਗਾ, ਉਹਦੇ ਵਿੱਚ ਬਾਬਾ ਗਜਿੰਦਰ ਸਿੰਘ ਢਿੱਲੋਂ ਦਾ ਹਿੱਸਾ ਹੁੰਦਾ ਸੀਗਾ, ਜਾਂ ਇਹਦੇ ਪਿੱਛੇ ਦੇ ਮਕਾਸਦ ਕੁਝ ਹੋਰ ਹੈਗੇ ਆ? ਬਹੁਤ ਸਾਰੇ ਹੋਰ ਸਵਾਲਾਤ ਜਿਨ੍ਹਾਂ ਦੇ ਲੋਕ ਜਵਾਬ ਜਾਣਨਾ ਚਾਹੁੰਦੇ ਹੈਗੇ ਆ। ਲੇਕਿਨ ਜਿਹੜੀ ਚੀਜ਼ਾਂ ਹੈਗੀਆਂ ਸਾਹਮਣੇ ਨਿਕਲ ਕੇ ਆ ਰਹੀਆਂ ਹੈ, ਜਿਸ ਦੇ ਮੁਤਾਬਿਕ ਜਿਹੜੇ ਵਾ ਉਹ ਤਜਜ਼ੀਆ ਨਿਗਾਰ ਗੱਲ ਕਰਨ ਦੇ ਹੈਗੇ ਆ ਕਿ ਬਾਬਾ ਗਜਿੰਦਰ ਸਿੰਘ ਢਿੱਲੋਂ ਦਾ ਨਸ਼ਾ ਤਸਕਰ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਣਾ ਸਹੀ ਨਹੀਂ ਸੀਗਾ। ਬੇਸ਼ੱਕ ਜਿੰਨੀ ਮਰਜ਼ੀ ਪਾਵਰ ਰੱਖਦੇ ਹੈਗੇ ਹੈ, ਜਿੰਨੀ ਮਰਜ਼ੀ ਉਹਨਾਂ ਕੋਲ ਵੋਟ ਹੈ, ਲੇਕਿਨ ਇਸ ਟਾਈਮ ਬਿਕਰਮ ਸਿੰਘ ਮਜੀਠੀਆ ਦੇ ਕੋਲ ਜਾਣਾ, ਜੇਲ੍ਹ ਦੇ ਵਿੱਚ ਉਹਨਾਂ ਨੂੰ ਮਿਲਣਾ, ਆਪਣੀ ਸਿਆਸੀ ਤਾਕਤ ਦਾ ਮੁਜ਼ਾਹਿਰਾ ਕਰਨਾ, ਇਹ ਇਸ ਮੌਕੇ ਦੇ ਲਿਹਾਜ਼ ਨਾਲ ਸਹੀ ਨਹੀਂ ਸੀਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।